ਸਤਿ ਸ਼੍ਰੀ ਅਕਾਲ। ਦੇਸ਼ ਪ੍ਰਦੇਸ਼ ਦੇ ਵਿੱਚ ਜੁੜੇ DD Punjabi ਦੇ ਤਮਾਮ ਦਰਸ਼ਕਾਂ ਦਾ ਪ੍ਰੋਗਰਾਮ ਘਰ-ਬਾਰ ਦੇ ਵਿੱਚ ਮੈਂ ਸ਼ੀਤਲ ਠਾਕੁਰ ਨਿੱਘਾ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਵਾਰ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਨਵੇਂ ਤੋਂ ਨਵੇਂ ਵਿਸ਼ਿਆਂ ਦੇ ਉੱਤੇ ਚਰਚਾ ਕਰਦੇ ਹਾਂ, ਉਸੇ ਤਰ੍ਹਾਂ ਹੀ ਇਸ ਵਾਰ ਦਾ ਵਿਸ਼ਾ ਗਰਮੀਆਂ ਦੀਆਂ ਛੁੱਟੀਆਂ ਨਾਲ ਜੁੜਿਆ ਹੋਇਆ ਹੈ। ਜੀ ਹਾਂ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਸਕੂਲਾਂ ਤੇ ਕਾਲਜਾਂ ਦੇ ਵਿਦਿਆਰਥੀਆਂ ਦੇ ਲਈ ਗਰਮੀਆਂ ਦੀਆਂ ਛੁੱਟੀਆਂ ਬਹੁਤ ਹੀ ਅਹਿਮ ਹੁੰਦੀਆਂ ਨੇ ਤੇ ਅੱਜ ਕੱਲ੍ਹ ਛੁੱਟੀਆਂ ਦਾ ਸਮਾਂ ਚੱਲ ਰਿਹਾ ਹੈ। ਖਾਸ ਕਰਕੇ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਬੱਚਿਆਂ ਦਾ ਅਕੈਡਮਿਕ ਤੌਰ ਤੇ, ਭੌਤਿਕ ਤੌਰ ਤੇ ਤੇ ਮਨੋਵਿਗਿਆਨਿਕ ਤੌਰ ਤੇ ਕਿਵੇਂ ਉਹਨਾਂ ਦਾ ਜਿਹੜਾ ਹੈ ਉਹਨਾਂ ਦੀ ਤਰੱਕੀ ਤੇ ਖੁਸ਼ਹਾਲੀ ਦੇ ਵਿੱਚ ਉਹਨਾਂ ਨੂੰ ਇਹ ਛੁੱਟੀਆਂ ਯੋਗਦਾਨ ਦੇ ਸਕਦੀਆਂ ਨੇ, ਇਸ ਪੂਰੇ ਵਿਸ਼ੇ ਦੇ ਉੱਤੇ ਜਿਹੜੀ ਹੈ ਅੱਜ ਅਸੀਂ ਚਰਚਾ ਕਰਾਂਗੇ, ਗੱਲਬਾਤ ਕਰਾਂਗੇ ਕਿ ਖਾਸ ਕਰਕੇ ਵਿਦਿਆਰਥੀਆਂ ਨੂੰ ਗਰਮੀਆਂ ਦੀਆਂ ਛੁੱਟੀਆਂ ਵਿੱਚ ਕਿਵੇਂ ਕੀਤਾ ਜਾ ਸਕਦਾ ਹੈ ਹੋਰ ਕੰਮਾਂ ਲਈ ਵੀ ਤਿਆਰ। ਸੋ ਇਸ ਵਿਸ਼ੇ ਦੇ ਉੱਤੇ ਸਾਡੇ ਨਾਲ ਚਰਚਾ ਕਰਨ ਦੇ ਲਈ ਅੱਜ ਨੇ ਸਰਕਾਰੀ ਸਕੂਲ ਤੋਂ ਅਧਿਆਪਕਾ ਮੈਡਮ ਗੁਰਿੰਦਰ ਕੌਰ ਜੀ, ਸਵਾਗਤ ਕਰਦੇ ਹਾਂ ਉਹਨਾਂ ਦਾ। ਮੈਡਮ ਜੀ, ਜੀ ਆਇਆਂ ਨੂੰ।
ਸ਼ੁਕਰੀਆ ਮੈਮ।
ਕੀ ਹਾਲ ਚਾਲ ਨੇ ਤੁਹਾਡੇ?
ਬਿਲਕੁਲ ਠੀਕ ਹੈ ਜੀ।
ਜਿਵੇਂ ਤੁਹਾਨੂੰ ਕਾਫੀ ਅਰਸਾ ਹੋ ਗਿਆ ਬੱਚਿਆਂ ਨੂੰ ਪੜ੍ਹਾਉਂਦੇ ਹੋ ਤੁਸੀਂ, ਹਨਾ?
ਹਾਂਜੀ,
ਹਰ ਸਾਲ ਗਰਮੀਆਂ ਦੀਆਂ ਛੁੱਟੀਆਂ ਤੁਸੀਂ ਵੇਖਦੇ ਹੋ।
ਬਿਲਕੁਲ ਜੀ।
ਤੁਸੀਂ ਹੁਣ ਤੱਕ ਕੀ ਮਹਿਸੂਸ ਕੀਤਾ ਕਿ ਜਿਹੜੀਆਂ ਇਹ ਖਾਸ ਛੁੱਟੀਆਂ ਵਿਦਿਆਰਥੀਆਂ ਦੇ ਜੀਵਨ ਚ ਆਉਂਦੀਆਂ ਨੇ, ਇਹ ਕਿੰਨੀਆਂ ਕੁ ਮਹੱਤਵਪੂਰਨ ਨੇ?
ਮੈਡਮ, ਗਰਮੀਆਂ ਦੀਆਂ ਛੁੱਟੀਆਂ ਬਹੁਤ ਇੰਪੋਰਟੈਂਟ ਹੈ।
ਹੂੰ
ਉਹਦਾ ਫਸਟ ਰੀਜ਼ਨ ਤਾਂ ਇਹ ਹੈ ਕਿ ਬੱਚੇ ਜਿਹੜੇ ਨੇ ਉਹਨਾਂ ਨੂੰ ਪੜ੍ਹਾਈ ਜਿਹੜਾ ਤਣਾਅ ਹੈ ਉਹਦੇ ਤੋਂ ਇੱਕ ਬ੍ਰੇਕ ਮਿਲ ਜਾਂਦੀ ਹੈ।
ਹੂੰ
ਬੱਚਿਆਂ ਲਈ ਬੜੀ ਖੁਸ਼ੀ ਦੇ ਪਲ ਹੈ ਕਿ ਜਦੋਂ ਬੱਚਿਆਂ ਨੂੰ ਅਸੀਂ ਕਹੀਦਾ ਕਿ ਛੁੱਟੀਆਂ ਹੋ ਰਹੀਆਂ ਨੇ ਔਰ ਬੜੇ ਬੱਚੇ ਖੁਸ਼ ਹੁੰਦੇ ਨੇ। ਦੂਸਰਾ ਇਹ ਕਿ ਬੱਚਿਆਂ ਦੀਆਂ ਜਿਹੜੀ ਰੁਚੀਆਂ ਨੇ, ਕਿਸੇ ਦੀ ਖੇਲਣ ਦੀ ਹੈ, ਕਿਸੇ ਦੀ ਕੋਈ ਪੇਂਟਿੰਗ ਦੀ ਹੈ, ਕਿਸੇ ਦੀ ਰੀਡਿੰਗ ਦੀ ਹੈ, ਜਿਹੜੇ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਕਈ ਵਾਰੀ ਪੂਰੀਆਂ ਨਹੀਂ ਕਰ ਸਕਦੇ।
ਹੂੰ ਹੂੰ ਜੀ
ਉਹਨਾਂ ਲਈ ਇਹ ਬਹੁਤ ਵਧੀਆ ਸਮਾਂ ਹੈ ਕਿ ਆਪਣੇ ਰੁਚੀਆਂ ਨੂੰ ਜਿਹੜੀਆਂ ਨੇ ਉਹ ਇੰਪਰੂਵ ਕਰਦੇ ਨੇ ਔਰ ਰੁਚੀਆਂ ਦੇ ਹਿਸਾਬ ਨਾਲ ਕੰਮ ਕਰਦੇ ਨੇ।
ਹੂੰ
ਤੀਸਰਾ, ਮੈਂ ਸਮਝਦੀ ਹਾਂ ਕਿ ਇਸ ਸਮੇਂ ਦੇ ਦੌਰਾਨ ਜਿਹੜਾ ਪੇਰੈਂਟਸ ਦੇ ਨਾਲ ਬੱਚਿਆਂ ਨੂੰ ਰਹਿਣ ਦਾ ਮੌਕਾ ਮਿਲਦਾ ਹੈ, ਉਹ ਬਹੁਤ ਅੱਛਾ ਪੁਆਇੰਟ ਆ।
ਹੂੰ
ਔਰ ਤੁਸੀਂ ਇੱਕ ਹੋਰ ਜਿਹੜਾ ਰੀਜ਼ਨ ਹੈ ਉਹ ਹੈ ਕਿ ਗਰਮੀਆਂ ਦੇ ਛੁੱਟੀਆਂ ਦੇ ਵਿੱਚ ਦੇਖੋ ਤੁਸੀਂ, ਆਪਾਂ ਦੇਖਦੇ ਹਾਂ ਕਿ ਇਸ ਜਿਹੜਾ ਸਾਡਾ ਮੌਸਮ ਹੈ ਕਿੰਨਾ ਗਰਮ ਹੈ, ਔਰ ਜਦੋਂ ਜੇ ਅਜਿਹਾ ਨਹੀਂ ਹੋਏਗਾ, ਛੁੱਟੀਆਂ ਨਹੀਂ ਹੋਣਗੀਆਂ, ਤਾਂ ਬੱਚਿਆਂ ਦੀ ਸਿਹਤ 'ਤੇ ਜਿਹੜਾ ਹੈ ਬੈਡ ਇਫੈਕਟ ਪੈਣਗੇ।
ਬਿਲਕੁਲ ਜੀ। ਹੂੰ ਬਿਲਕੁਲ।
ਸੋ ਇਸ ਕਰਕੇ ਛੁੱਟੀਆਂ ਬਹੁਤ ਇੰਪੋਰਟੈਂਟ ਨੇ, ਕਿਉਂਕਿ ਅਗਰ ਇਹ ਛੁੱਟੀਆਂ ਨਹੀਂ ਹੁੰਦੀਆਂ ਤੇ ਗਰਮੀਆਂ ਦੌਰਾਨ ਬੱਚਿਆਂ ਨੂੰ ਹੀਟ ਸਟ੍ਰੋਕ ਹੋ ਸਕਦਾ ਹੈ, ਡੀਹਾਈਡਰੇਸ਼ਨ ਹੋ ਸਕਦੀ ਹੈ।
ਹੂੰ ਬਿਲਕੁਲ।
ਤਾਂ ਕੁੱਲ ਮਿਲਾ ਕੇ ਬੱਚਿਆਂ ਦੇ ਲਈ ਛੁੱਟੀਆਂ ਜਿਹੜੀਆਂ ਨੇ ਬਹੁਤ ਬਹੁਤ ਇੰਪੋਰਟੈਂਟ ਨੇ।
ਬਿਲਕੁਲ, ਜਿਵੇਂ ਕਿ ਤੁਸੀਂ ਗੱਲ ਕੀਤੀ ਕਿ ਮੌਸਮ ਦੀ, ਕਿ ਮੌਸਮ ਜਿਹੜਾ ਬਹੁਤ ਗਰਮ ਹੁੰਦਾ ਤੇ ਇਹਦੇ ਕਰਕੇ ਛੁੱਟੀਆਂ ਆ ਜਾਂਦੀਆਂ ਨੇ।
ਹਾਂਜੀ
ਚਲੋ ਘਰ ਦੇ ਵਿੱਚ ਰਹਿਣ ਦਾ ਮੌਕਾ ਮਿਲਦਾ ਵਿਦਿਆਰਥੀਆਂ ਨੂੰ, ਹਨਾ, ਖਾਸ ਕਰਕੇ ਆਪਣੇ ਮਾਂ-ਬਾਪ ਦੇ ਨਾਲ, ਭੈਣਾਂ ਭਰਾਵਾਂ ਦੇ ਨਾਲ।
ਜੀ ਮੈਮ। ਹਾਂਜੀ
ਹੁਣ ਤਾਂ ਨਾਨਕੇ ਦਾਦਕੇ ਜਾਣ ਦਾ ਇੰਨਾ ਰਿਵਾਜ ਨਹੀਂ ਰਿਹਾ, ਅੱਗੇ ਤਾਂ ਨਾਨਕੇ ਦਾਦਕੇ ਬੱਚੇ ਬਹੁਤ ਬਹੁਤ ਜਿਹੜੀਆਂ ਛੁੱਟੀਆਂ ਨੇ ਪੂਰੀਆਂ ਕੱਟ ਕੇ ਆਉਂਦੇ ਹੁੰਦੇ ਸੀਗੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ
ਤੇ ਹੁਣ ਜਿਵੇਂ ਅੱਜ ਕੱਲ੍ਹ ਦਾ ਦੌਰ ਚੱਲ ਰਿਹਾ ਹੈ ਜਿਹਦੇ ਵਿੱਚ ਸਿਰਫ ਪੜ੍ਹਾਈ ਹੀ ਨਹੀਂ, ਪੜ੍ਹਾਈ ਦੇ ਨਾਲ ਹੋਰ ਬਹੁਤ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਬੱਚਿਆਂ ਦੇ ਨਾਲ ਜੁੜ ਗਈਆਂ ਨੇ, ਉਹਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਹਾਂਜੀ ਬਿਲਕੁਲ। ਮੈਡਮ, ਉਹ ਤਾਂ ਬਹੁਤ ਜ਼ਰੂਰੀ ਨੇ, ਕਿਉਂਕਿ ਅੱਜ ਅਸੀਂ ਦੇਖਦੇ ਹਾਂ ਕਿ ਜੇ ਬੱਚਾ ਬਹੁਤ ਅੱਛੇ ਮਾਰਕਸ ਵੀ ਲੈ ਰਿਹਾ ਹੈ, ਫਿਰ ਵੀ ਉਹ ਕਈ ਫੀਲਡ ਵਿੱਚ ਕਾਮਯਾਬ ਨਹੀਂ ਹੋ ਰਿਹਾ, ਕਿਉਂਕਿ ਜੇ ਉਹਦੇ ਕੋਲ ਕਮਿਊਨੀਕੇਸ਼ਨ ਸਕਿੱਲਸ ਨਹੀਂ ਹੈ, ਪਰਸਨੈਲਿਟੀ ਡਿਵੈਲਪਮੈਂਟ ਨਹੀਂ ਹੈ, ਉਹਦੀ ਸਿਹਤ ਠੀਕ ਨਹੀਂ ਹੈ, ਤੇ ਉਹਦੇ ਲਈ ਜ਼ਰੂਰੀ ਹੈ ਕਿ ਸਾਨੂੰ ਜਿਹੜੀਆਂ ਪੂਰੀਆਂ ਐਕਟੀਵਿਟੀਜ਼ 'ਤੇ ਧਿਆਨ ਦੇਣਾ ਜ਼ਰੂਰੀ ਬਣਦਾ।
ਹੂੰ ਜੀ।
ਅਦਰਵਾਈਜ਼ ਅਸੀਂ ਇੱਕ ਚੀਜ਼ ਨੂੰ ਲੈ ਕੇ ਨਹੀਂ ਚੱਲ ਸਕਦੇ ਕਿ ਬੱਚਾ ਬਹੁਤ ਇੰਟੈਲੀਜੈਂਟ ਹੈ ਜਾਂ ਬਹੁਤ ਅੱਛੇ ਮਾਰਕਸ ਲਏ ਨੇ ਤਾਂ ਫਿੱਟ ਹੋ ਜਾਏਗਾ, ਕਿਉਂਕਿ ਜੋ ਸਾਡਾ ਅੱਜ ਕੱਲ੍ਹ ਕਲਚਰ ਚੱਲ ਰਿਹਾ ਇਸ ਟਾਈਮ ਉੱਤੇ, ਸਿਰਫ ਐਜੂਕੇਸ਼ਨ ਨੂੰ ਅਸੀਂ ਅੱਗੇ ਲੈ ਕੇ ਨਹੀਂ ਚੱਲ ਸਕਦੇ, ਸਾਡੀ ਜਿਹੜੀ ਸਕਿੱਲ ਇੰਪਰੂਵਮੈਂਟ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਅੱਜ ਕੱਲ੍ਹ ਦਾ ਸਮਾਂ ਹੀ ਇਸ ਤਰ੍ਹਾਂ ਦਾ ਕਿ ਸਿਰਫ ਪੜ੍ਹਾਈ ਦੇ ਸਿਰ ਤੇ ਹੀ ਨਹੀਂ ਸਭ ਕੁਝ ਕੀਤਾ ਜਾ ਸਕਦਾ, ਹੋਰ ਬਹੁਤ ਕੁਝ ਬੱਚੇ ਨੂੰ ਆਉਣਾ ਜ਼ਰੂਰੀ ਆ।
ਹਾਂਜੀ ਬਿਲਕੁਲ ਬਿਲਕੁਲ, ਹਾਂਜੀ ਜੀ
ਇੱਕ ਅਧਿਆਪਕ ਦੇ ਤੌਰ ਤੇ ਤੁਸੀਂ ਮਾਤਾ-ਪਿਤਾ ਨੂੰ ਕੀ ਤਜਵੀਜ਼ ਦਵੋਗੇ ਕਿ ਉਹ ਗਰਮੀਆਂ ਦੀਆਂ ਛੁੱਟੀਆਂ ਵਿੱਚ ਬੱਚਿਆਂ ਦਾ ਕਿਵੇਂ ਦਾ ਟਾਈਮ ਟੇਬਲ ਸੈੱਟ ਕਰਨ ਜਿਹਦੇ ਵਿੱਚ ਪੜ੍ਹਾਈ ਵੀ ਆ ਜਾਏ ਜਾਂ ਹੋਰ ਚੀਜ਼ਾਂ ਵੀ ਜਿਹੜੀਆਂ ਉਹਨਾਂ ਦੀਆਂ ਨਾਲ ਜੁੜ ਜਾਣ?
ਹਾਂਜੀ। ਬਹੁਤ ਅੱਛਾ ਸਵਾਲ ਹੈ ਮੈਡਮ ਤੁਹਾਡਾ, ਕਿਉਂਕਿ ਬੱਚੇ ਜਿਹੜੇ ਸਕੂਲ ਦੇ ਵਿੱਚ ਤਾਂ ਡਿਸਿਪਲਿਨ 'ਚ ਰਹਿੰਦੇ ਨੇ, ਪਰ ਘਰਾਂ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਸਿਰਫ ਜਿਹੜੀ ਛੁੱਟੀਆਂ ਨੇ ਉਹ ਮੌਜ ਮਸਤੀ ਲਈ ਨੇ ਜਾਂ ਖੇਡਣ ਲਈ ਜੇ, ਜਾਂ ਅੱਜ ਕੱਲ੍ਹ ਪੇਰੈਂਟਸ ਦਾ ਬੜਾ ਕੰਪਲੇਂਟ ਹੈਗੀ ਕਿ ਬੱਚੇ ਮੋਬਾਈਲ ਨਹੀਂ ਛੱਡਦੇ।
ਜੀ। ਬਿਲਕੁਲ।
ਤੋ ਇਹ ਜ਼ਰੂਰੀ ਹੈ ਕਿ ਉਹਨਾਂ ਦਾ ਇੱਕ ਟਾਈਮ ਟੇਬਲ ਜ਼ਰੂਰ ਬਣਾਇਆ ਜਾਏ। ਮੈਂ ਜ਼ਰੂਰ ਰਿਕਮੈਂਡ ਕਰਾਂਗੀ ਪੇਰੈਂਟਸ ਨੂੰ, ਕਿਉਂਕਿ ਬੱਚਿਆਂ ਨੂੰ ਜੇ ਅਗਰ ਅਸੀਂ ਜਿਹੜਾ ਟਾਈਮ ਟੇਬਲ ਨਹੀਂ ਬਣਾਉਂਦੇ ਤੇ ਬੱਚਿਆਂ ਜਿਹੜੀ ਡਿਸਿਪਲਿਨਡ ਲਾਈਫ ਆ ਉਹ ਇੱਕ ਮਹੀਨੇ ਦੀ ਡਿਸਟਰਬ ਹੋ ਜਾਂਦੀ ਹੈ। ਤਾਂ ਜ਼ਰੂਰੀ ਹੈ ਟਾਈਮ ਟੇਬਲ। ਇਹ ਨਹੀਂ ਮੈਂ ਕਹਿੰਦੀ ਕਿ ਉਹੀ ਟਾਈਮ ਟੇਬਲ ਬਣਾਓ ਜਿਹੜਾ ਕਿ ਅਸੀਂ ਸਕੂਲ 'ਚ ਫੋਲੋ ਕਰਦੇ ਹਾਂ, ਬੱਚਿਆਂ ਦੀ ਓਵਰਆਲ ਪਰਸਨੈਲਿਟੀ ਨੂੰ ਦੇਖ ਕੇ ਜਿਹੜਾ ਟਾਈਮ ਟੇਬਲ ਬਣਾਉਣਾ ਚਾਹੀਦਾ ਹੈ।
ਜੀ। ਹੂੰ ਹੂੰ
ਜਿਸ ਤਰ੍ਹਾਂ ਬੱਚਿਆਂ ਦੇ ਦੇਖਣਾ ਚਾਹੀਦਾ ਕਿ ਬੱਚੇ ਨੂੰ ਕਿੰਨਾ ਟਾਈਮ ਖੇਡਣ ਲਈ, ਕਿੰਨਾ ਟਾਈਮ ਟੀਵੀ ਲਈ, ਕਿੰਨਾ ਟਾਈਮ ਜਿਹੜਾ ਹੈ ਆਪਣੀ ਰੀਡਿੰਗ ਲਈ, ਇਹ ਸਾਰੀ ਚੀਜ਼ਾਂ ਧਿਆਨ 'ਚ ਰੱਖ ਕੇ ਟਾਈਮ ਟੇਬਲ ਬਣਾਉਣਾ ਚਾਹੀਦਾ।
ਹੂੰ ਹੂੰ ਜਾਂ ਪੇਂਟਿੰਗ ਲਈ ਜਾਂ ਕਿਸੇ ਹੋਰ ਚੀਜ਼ ਲਈ।
ਹਾਂਜੀ, ਉਹਦੇ ਵਿੱਚ ਮੈਮ ਜਿਹੜਾ ਟਾਈਮ ਹੈ ਉਹਨੂੰ ਡਿਵਾਈਡ ਕਰ ਦੇਣਾ ਚਾਹੀਦਾ ਹੈ ਤਾਂ ਕਿ ਬੱਚਾ ਕਿਸੇ ਵੀ ਚੀਜ਼ ਤੋਂ ਬੋਰ ਨਾ ਹੋ।
ਹੂੰ
ਜੇ ਅਸੀਂ ਹੁਣ ਦੇਖੋ ਅਸੀਂ ਟਾਈਮ ਟੇਬਲ ਨਹੀਂ ਬਣਾਵਾਂਗੇ, ਸਾਰਾ ਟਾਈਮ ਬੱਚੇ ਨੂੰ ਪੜ੍ਹਨ ਦੇ ਲਈ ਹੀ ਕੰਪੈਲ ਕਰਾਂਗੇ, ਤਾਂ ਬੱਚੇ ਨੂੰ ਛੁੱਟੀਆਂ ਛੁੱਟੀਆਂ ਨਹੀਂ ਲੱਗਣਗੀਆਂ।
ਹੂੰ
ਤਾਂ ਜ਼ਰੂਰੀ ਹੈ ਕਿ ਉਹ ਟਾਈਮ ਟੇਬਲ ਇਸ ਤਰੀਕੇ ਦਾ ਬਣਾਇਆ ਜਾਵੇ ਜਿਹਦੇ ਨਾਲ ਬੱਚੇ ਦਾ ਮੈਂਟਲ, ਇਮੋਸ਼ਨਲ ਔਰ ਫਿਜ਼ੀਕਲ ਤਿੰਨੋਂ ਤਰੀਕੇ ਦਾ ਵਿਕਾਸ ਹੋ ਸਕੇ, ਔਰ ਇਹ ਚੀਜ਼ਾਂ ਧਿਆਨ 'ਚ ਰੱਖਣੀਆਂ ਬਹੁਤ ਜ਼ਰੂਰੀ ਨੇ।
ਜੀ।
ਤੋ ਟਾਈਮ ਟੇਬਲ ਇਸ ਤਰੀਕੇ ਦਾ ਹੋਏ ਕਿ ਬੱਚੇ ਨੂੰ ਇਹ ਵੀ ਮੈਡਮ ਮੇਰਾ ਇੱਕ ਇੱਥੇ ਹੋਰ ਸੁਝਾਅ ਹੈ ਕਿ ਕਿਉਂਕਿ ਬੱਚੇ ਅੱਜ ਕੱਲ੍ਹ ਇੰਡੀਪੈਂਡੈਂਟ ਨਹੀਂ ਹੈ, ਤਾਂ ਪੇਰੈਂਟਸ ਨੂੰ ਜੋ ਅਸੀਂ ਜੇ ਸਟਾਰਟਿੰਗ ਤੋਂ ਇਹ ਚੀਜ਼ ਬੱਚੇ 'ਚ ਪਾਵਾਂਗੇ ਕਿ ਬੱਚਾ ਉੱਠਦਾ ਹੈ, ਉੱਠਣ ਤੋਂ ਬਾਅਦ ਬੱਚਾ ਆਪਣੇ ਨੂੰ ਫਰੈਸ਼ ਕਰਦਾ ਹੈ ਤਾਂ ਉਹਨੂੰ ਜ਼ਰੂਰ ਸਿਖਾਇਆ ਜਾਏ ਕਿ ਆਪਣਾ ਜਿਹੜਾ ਕਮਰਾ ਹੈ ਉਹਨੂੰ ਜ਼ਰੂਰ ਸਫਾਈ ਕੀਤੀ ਜਾਏ।
ਹਾਂਜੀ। ਹੂੰ
ਉਸ ਤੋਂ ਬਾਅਦ ਜੇ ਅਸੀਂ ਬੱਚੇ ਨੂੰ ਇਹ ਕਹਿ ਸਕੀਏ ਕਿ ਤੁਸੀਂ ਸਾਡੇ ਘਰ ਦੇ ਕੰਮਾਂ ਵਿੱਚ ਥੋੜ੍ਹਾ ਬਹੁਤ ਹੱਥ ਵਟਾਓ, ਤਾਂ ਮੇਬੀ ਬੱਚਿਆਂ ਲਈ ਅੱਛਾ ਹੋਏਗਾ।
ਹੂੰ ਹੂੰ
ਉਸ ਤੋਂ ਬਾਅਦ ਦੇਖਿਆ ਜਾਏ ਕਿ ਜਿਹੜੇ ਬੱਚੇ ਜਿਸ ਸਬਜੈਕਟ ਵਿੱਚ ਵੀਕ ਨੇ, ਉਸ ਸਬਜੈਕਟ ਨੂੰ ਜ਼ਿਆਦਾ ਟਾਈਮ ਦਿੱਤਾ ਜਾਏ।
ਜੀ, ਹੂੰ
ਜਿਹਦੇ ਵਿੱਚ ਬੱਚਾ ਪਹਿਲੋਂ ਅੱਛਾ ਕਰ ਰਿਹਾ, ਉਹਦੇ ਵਿੱਚ ਸਾਨੂੰ ਇਹ ਚੀਜ਼ ਦੇਖਣ ਦੀ ਜ਼ਰੂਰਤ ਨਹੀਂ ਹੈ।
ਹੂੰ ਹੂੰ
ਔਰ ਉਹਦੇ ਵਿੱਚ ਖੇਡਣ ਦਾ ਟਾਈਮ ਵੀ ਫਿਕਸ ਹੋਣਾ ਚਾਹੀਦਾ ਹੈ। ਔਰ ਮੇਰੇ ਹਿਸਾਬ ਦੇ ਨਾਲ ਇੱਕ ਹੋਰ ਚੀਜ਼ ਮੈਡਮ ਮੈਂਸ਼ਨ ਕਰਨਾ ਮੈਂ ਜ਼ਰੂਰ ਚਾਹਾਂਗੀ ਕਿ ਉਹਦੇ ਵਿੱਚ ਪੇਰੈਂਟਸ ਦਾ ਜਿਹੜਾ ਟਾਈਮ ਹੈ ਨਾ, ਉਹ ਵੀ ਜ਼ਰੂਰ ਫਿਕਸ ਕਰਨਾ ਚਾਹੀਦਾ, ਕਿਉਂਕਿ ਪੇਰੈਂਟਸ ਇੰਨੇ ਬਿਜ਼ੀ ਨੇ, ਉਹਨਾਂ ਨੂੰ ਬੱਚਿਆਂ ਨਾਲ ਟਾਈਮ ਸਪੈਂਡ ਕਰਨ ਦਾ ਮੌਕਾ ਹੀ ਨਹੀਂ ਮਿਲਦਾ।
ਹਾਂਜੀ, ਬਿਲਕੁਲ।
ਅਗਰ ਅਸੀਂ ਆਪਣੇ ਆਪ ਨੂੰ ਇੱਕ ਡਿਸਿਪਲਿਨ 'ਚ ਲੈ ਆਏ ਕਿ ਆਹ ਜਿਹੜਾ ਸਾਡਾ ਟਾਈਮ ਹੈ, ਚਾਹੇ 30 ਮਿੰਟਸ ਨੇ ਜਾਂ 15 ਮਿੰਟਸ ਨੇ, ਅਸੀਂ ਬੱਚਿਆਂ ਨੂੰ ਦੇਣੇ ਹੀ ਦੇਣੇ ਨੇ, ਤੇ ਉਹਦੇ ਨਾਲ ਇੱਕ ਬੱਚਿਆਂ ਦੇ ਵਿੱਚ ਇੱਕ ਹੋਏਗਾ ਕਿ ਸਾਡੇ ਪੇਰੈਂਟਸ ਵੀ ਡਿਸਿਪਲਿਨਡ ਨੇ।
ਹੂੰ ਹੂੰ ਇੱਕ ਮੈਮ ਆਮ ਤੌਰ ਤੇ ਸ਼ਿਕਾਇਤ ਹੋਰ ਹੋ ਜਾਂਦੀ ਆ ਮਾਂ-ਬਾਪ ਦੀ ਕਿ ਛੁੱਟੀਆਂ ਦੇ ਵਿੱਚ ਬੱਚੇ ਜਿਹੜੇ ਆਲਸੀ ਵੀ ਹੋ ਜਾਂਦੇ ਨੇ ਤੇ ਲੇਟ ਉੱਠਣ ਦੀ ਆਦਤ ਹੋ ਜਾਂਦੀ ਆ, ਰਾਤ ਨੂੰ ਜਾਗਣਾ ਹਨਾ ਤੇ ਸਵੇਰ ਨੂੰ ਟਾਈਮ ਤੇ ਨਾ ਉੱਠਣਾ, ਤੇ ਜਦੋਂ ਸਕੂਲ ਖੁੱਲ੍ਹਦੇ ਨੇ ਉਦੋਂ ਬਹੁਤ ਔਖਾ ਲੱਗਦਾ ਸ਼ੁਰੂ ਸ਼ੁਰੂ ਦੇ ਵਿੱਚ।
ਹਾਂਜੀ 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 ਹਾਂਜੀ।
ਉਹ ਚੀਜ਼ਾਂ ਨਾ ਹੋਣ, ਉਹਦੇ ਬਾਰੇ ਵੀ ਥੋੜਾ ਦੱਸੋ ਕਿ ਕਿਵੇਂ ਜਿਹੜੇ ਆਪਣੇ ਬੱਚਿਆਂ ਨੂੰ ਟਾਈਮ ਤੇ ਉੱਠਣ ਦੀ ਆਦਤ ਛੁੱਟੀਆਂ 'ਚ ਵੀ ਜਿਹੜੀ ਹੈ ਜਾਰੀ ਰਵੇ ਉਹਨਾਂ ਦੀ।
ਜਿਸ ਤਰ੍ਹਾਂ ਮੈਡਮ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਅਗਰ ਤੁਸੀਂ ਟਾਈਮ ਟੇਬਲ ਹੀ ਇਸ ਤਰੀਕੇ ਦਾ ਬਣਾ ਦਿੰਦੇ ਹੋ ਵੀ ਰੂਟੀਨ ਦੇ ਵਿੱਚ ਹੀ ਬੱਚਾ 7 ਵਜੇ ਉੱਠ ਰਿਹਾ ਹੈ, ਤੇ ਫਿਰ ਮੈਨੂੰ ਲੱਗਦਾ ਨਹੀਂ ਕਿ ਇਹ ਚੀਜ਼ਾਂ ਸਾਡੇ ਸਾਹਮਣੇ ਆਉਣਗੀਆਂ।
ਹੂੰ ਜੀ, ਹੂੰ
ਜਦੋਂ ਅਸੀਂ ਬੱਚਿਆਂ ਨੂੰ ਬਿਲਕੁਲ ਧਿਆਨ ਨਹੀਂ ਦਿੰਦੇ ਕਿ ਕੋਈ ਗੱਲ ਛੁੱਟੀਆਂ ਹੀ ਨੇ, ਬੱਚੇ ਆਪਣੇ ਹਿਸਾਬ ਦੇ ਨਾਲ ਉੱਠਣ, ਆਪਣੇ ਹਿਸਾਬ ਦੇ ਨਾਲ ਆਪਣਾ ਕੰਮ ਕਰਨ, ਅਸੀਂ ਬਿਲਕੁਲ ਵੀ ਧਿਆਨ ਨਹੀਂ ਦਿੰਦੇ।
ਹੂੰ ਹੂੰ
ਮੈਨੂੰ ਲੱਗਦਾ ਉੱਥੇ ਇਹ ਚੀਜ਼ਾਂ ਹੋ ਸਕਦੀਆਂ ਨੇ। ਅਦਰਵਾਈਜ਼ ਜੇ ਅਸੀਂ ਉਹਨਾਂ ਨੂੰ ਇੱਕ ਟਾਈਮ ਟੇਬਲ ਦਈਏ, ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ਾਂ ਹੋਣਗੀਆਂ।
ਬਿਲਕੁਲ, ਟਾਈਮ ਟੇਬਲ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ।
ਤੇ ਬਿਲਕੁਲ ਬਿਲਕੁਲ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਇੱਕ ਡਿਸਿਪਲਿਨਡ ਲਾਈਫ ਜਿਹੜੀ ਹੈ ਘਰ ਦੇ ਵਿੱਚ ਵੀ ਉਹ ਦੇਵਾਂਗੇ, ਤੇ ਮੈਨੂੰ ਲੱਗਦਾ ਮੁਸ਼ਕਲ ਨਹੀਂ ਹੋਵੇਗੀ।
ਹੂੰ
ਇਹ ਸਾਡੇ ਪੇਰੈਂਟਸ ਉੱਤੇ ਡਿਪੈਂਡ ਕਰਦਾ ਕਿ ਅਸੀਂ ਕਿਸ ਤਰੀਕੇ ਦੇ ਨਾਲ ਬੱਚੇ ਨਾਲ ਡੀਲ ਕਰਦੇ ਹਾਂ।
ਹੂੰ ਜੀ। ਬਹੁਤ ਸਾਰੇ ਘਰਾਂ ਦੇ ਵਿੱਚ ਵਿਦਿਆਰਥੀਆਂ ਦੇ ਨਾਲ ਮੈਂ ਵੇਖਦੀ ਹਾਂ ਕਿ ਉਹਨਾਂ ਦੇ ਮਾਪੇ ਅਕਸਰ ਛੁੱਟੀਆਂ ਦੇ ਵਿੱਚ ਖਾਸ ਕਰਕੇ ਆਉਣ ਵਾਲਾ ਸਿਲੇਬਸ ਜਿਹੜਾ ਉਹਨਾਂ ਨੂੰ ਐਡਵਾਂਸ ਹੀ ਕਰਨਾ ਸ਼ੁਰੂ ਕਰਾ ਦਿੰਦੇ ਨੇ ਤਾਂ ਕਿ ਜਦੋਂ ਸਕੂਲ ਲੱਗਣ ਉਦੋਂ ਤੁਹਾਨੂੰ ਮੁਸ਼ਕਲਾਂ ਨਾ ਆਉਣ। ਇੱਕ ਅਧਿਆਪਕ ਦੇ ਤੌਰ ਤੇ ਤੁਹਾਨੂੰ ਲੱਗਦਾ ਕਿ ਇਹ ਜਿਹੜਾ ਤਰੀਕਾ ਆ ਇਹ ਬੱਚਿਆਂ ਦੀ ਤਿਆਰੀ ਲਈ ਬਹੁਤ ਵਧੀਆ ਆ?
ਹਾਂਜੀ, ਤਰੀਕਾ ਤਾਂ ਮੈਡਮ ਬਹੁਤ ਵਧੀਆ ਹੈ। ਅਗਰ ਤੁਸੀਂ ਬੱਚੇ ਨੂੰ ਐਡਵਾਂਸ ਵਿੱਚ ਉਹ ਸਟੱਡੀਜ਼ ਕਰਾਉਂਦੇ ਆ, ਤੇ ਜਦੋਂ ਬੱਚਾ ਕਲਾਸ 'ਚ ਆਏਗਾ, ਨੈਚੁਰਲੀ ਉਹ ਪਹਿਲਾਂ ਪੜ੍ਹ ਕੇ ਆਇਆ ਹੋਇਆ, ਉਹਦੀ ਇੱਕ ਤਰ੍ਹਾਂ ਦੀ ਰਿਵੀਜ਼ਨ ਹੋਏਗੀ ਤੇ ਉਹਨੂੰ ਅੱਛਾ ਲੱਗੇਗਾ, ਉਹਨੂੰ ਸਮਝ ਆਏਗੀ।
ਜੀ। ਹੂੰ
ਤੇ ਤਰੀਕਾ ਤਾਂ ਬਹੁਤ ਵਧੀਆ ਹੈ ਜੇ ਪੇਰੈਂਟਸ ਇਹ ਕਰ ਸਕਦੇ ਆ।
ਜੀ,
ਪਰ ਆਪ ਨੂੰ ਸਾਨੂੰ ਇਹ ਵੀ ਧਿਆਨ 'ਚ ਰੱਖਣਾ ਚਾਹੀਦਾ ਕਿ ਬੱਚਿਆਂ ਲਈ ਛੁੱਟੀਆਂ ਜਿਹੜੀਆਂ, ਐ ਹੀ ਨਾ ਬੱਚਾ ਫੀਲ ਕਰੇ ਕਿ ਮੈਂ ਕਲਾਸ ਵਿੱਚ ਵੀ ਪੜ੍ਹਦਾ ਤੇ ਮੈਂ ਸਕੂਲ ਵਿੱਚ ਵੀ ਪੜ੍ਹਦਾ ਤੇ ਹੁਣ ਮੈਂ ਘਰ ਵੀ ਪੜ੍ਹ ਰਿਹਾ।
ਪੜ੍ਹਦਾ ਹੀ ਰਿਹਾ। ਹੂੰ
ਤਾਂ ਇਹ ਫੀਲਿੰਗ ਜਿਹੜੀ ਬੱਚਿਆਂ 'ਚ ਨਹੀਂ ਆਉਣੀ ਚਾਹੀਦੀ, ਕਿਉਂਕਿ ਉਹਨਾਂ ਦੇ ਲਈ ਇਹ ਖੁਸ਼ੀ ਦੇ ਪਲ ਹੁੰਦੇ ਨੇ।
ਹੂੰ
ਸਾਨੂੰ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਜ਼ਰੂਰ ਰੱਖਣਾ ਚਾਹੀਦਾ ਹੈ।
ਜੀ। ਤੁਸੀਂ ਆਪਣੇ ਜਿੰਨਾ ਦੌਰ ਤੁਹਾਨੂੰ ਸਮਾਂ ਹੋ ਗਿਆ ਪੜ੍ਹਾਉਂਦਿਆਂ ਨੂੰ, ਤੁਸੀਂ ਕੋਈ ਇੱਦਾਂ ਦੀ ਉਦਾਹਰਨ ਦੇਖੀ ਹੈ ਜਿਸ ਬੱਚੇ ਨੇ ਕਿਸੇ ਨੇ ਛੁੱਟੀਆਂ ਦੇ ਵਿੱਚ ਕੁਝ ਖਾਸ ਚੀਜ਼ ਸਿੱਖੀ ਹੋਵੇ ਤੇ ਉਹ ਤੁਹਾਨੂੰ ਵੇਖ ਕੇ ਬੜੀ ਹੈਰਾਨੀ ਹੋਈ ਹੋਵੇ ਕਿ ਵੀ ਇਹ ਬੱਚਾ ਇਹ ਚੀਜ਼ ਸਿੱਖ ਗਿਆ?
ਹਾਂਜੀ ਹਾਂਜੀ ਮੈਡਮ, ਜਿਸ ਤਰ੍ਹਾਂ ਮੇਰੇ ਕੋਲ ਵੱਡੀਆਂ ਕਲਾਸਿਸ ਨੇ, ਪਲੱਸ 1 ਜਾਂ ਪਲੱਸ 2 ਨੇ, ਮੇਰੇ ਕੋਲ ਦੋ ਬੱਚੇ ਨੇ, ਇੱਕ ਬੱਚਾ ਵਿਸ਼ਾਲ ਹੈਗਾ, ਇੱਕ ਕਰਨ ਗੌਤਮ ਹੈਗਾ। ਉਹਨਾਂ ਦੀ ਪੇਂਟਿੰਗ ਔਰ ਡਾਂਸ ਦੇਖ ਕੇ ਮੈਂ ਹੈਰਾਨ ਹੋ ਗਈ, ਕਿਉਂਕਿ ਉਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਨੇ ਮੈਕਸਿਮਮ ਟਾਈਮ ਆਪਣਾ ਛੁੱਟੀਆਂ ਦੇ ਵਿੱਚ ਜਿਹੜਾ ਡਿਵੋਟ ਕਰਕੇ ਤੇ ਆਪਣੇ ਆਪ ਨੂੰ ਇੱਥੇ ਲੈ ਕੇ ਆਂਦਾ ਕਿ ਉਹ ਅੱਛਾ ਡਾਂਸਰ ਹੈ ਇਸ ਟਾਈਮ।
ਅੱਛਾ ਜੀ।
ਤੇ ਉਹ ਬਹੁਤ ਜਿਹੜਾ ਮੈਂ ਕਰਨ ਗੌਤਮ ਦੀ ਗੱਲ ਕਰਦੀ ਹਾਂ, ਉਹ ਬੱਚੇ ਨੇ ਹੁਣ ਡਿਸਟ੍ਰਿਕਟ ਤੋਂ ਸਾਡੇ ਉਹਦੇ ਵਿੱਚ ਪੇਂਟਿੰਗ ਵਿੱਚ ਜਿਹੜਾ ਪ੍ਰਾਈਜ਼ ਲਿਆ।
ਹੂੰ ਹੂੰ ਹੂੰ
ਤੋ ਇਹ ਚੀਜ਼ਾਂ, ਕਿਉਂਕਿ ਸਾਡੇ ਕੋਲ ਬੜੇ ਵੀਕਰ ਸੈਕਸ਼ਨ ਤੋਂ ਬੱਚੇ ਆਉਂਦੇ ਨੇ, ਜਿਹੜੇ ਇਕਨੋਮਿਕਲੀ ਵੀਕਰ ਸੈਕਸ਼ਨ ਆ, ਤੇ ਮੇਰੇ ਲਈ ਤਾਂ ਉਹ ਚਮਤਕਾਰ ਤੋਂ ਘੱਟ ਨਹੀਂ ਹੈ ਮੈਡਮ, ਕਿ ਜਿਹੜੇ ਬੱਚੇ ਉਸ ਆਪਣੀ ਸੁਵਿਧਾ ਦੇ ਵਿੱਚ ਵੀ ਆਪਣੇ ਆਪ ਨੂੰ ਇੱਥੇ ਤੱਕ ਇੰਪਰੂਵ ਕਰਕੇ ਲੈ ਕੇ ਆਏ ਨੇ।
ਹੂੰ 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 ਜੀ, ਜਿਵੇਂ ਅਸੀਂ ਇੱਕ ਖਬਰ ਵੀ ਪੜ੍ਹੀ ਸੀ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਇੱਕ ਡ੍ਰੀਮ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਵਿਦਿਆਰਥੀਆਂ ਦੇ ਲਈ, ਉਹਦੇ ਬਾਰੇ ਜਾਣਕਾਰੀ ਦਿਓ ਕਿ ਉਹ ਪ੍ਰੋਜੈਕਟ ਕੀ ਹੈ ਤੇ ਉਹ ਬੱਚਿਆਂ ਦੇ ਲਈ ਕਿਵੇਂ ਮਦਦਗਾਰ ਹੈ।
ਜੀ ਜੀ ਮੈਮ, ਜੀ ਠੀਕ। ਹਾਂਜੀ ਮੈਮ, ਉਹਦੇ ਵਿੱਚ ਕੀ ਹੈ ਕਿ ਸਾਡੇ ਜ਼ਿਲ੍ਹਾ ਜਲੰਧਰ ਦੇ ਮੈਡਮ ਨੇ ਡਾਕਟਰ ਗੁਰਿੰਦਰਜੀਤ ਕੌਰ, ਜਿਹੜੇ ਸਾਡੇ DO madam ਨੇ, ਉਹਨਾਂ ਨੇ ਮੈਮ ਪ੍ਰੋਜੈਕਟ ਸ਼ੁਰੂ ਕੀਤਾ, ਡ੍ਰੀਮ ਪ੍ਰੋਜੈਕਟ।
ਜੀ।
ਉਹਨਾਂ ਬੱਚਿਆਂ ਲਈ ਹੈ ਜਿਹੜੇ ਬੱਚਿਆਂ ਨੇ ਜਿਸ ਤਰ੍ਹਾਂ ਮੈਮ ਪਲੱਸ 1, 9th ਔਰ 7th ਵਿੱਚੋਂ ਜਿਹੜੇ 90 ਅਬਵ 90% ਮਾਰਕਸ ਲਏ ਨੇ।
ਹੂੰ
ਔਰ ਮੈਡਮ ਦਾ ਬੜਾ ਵਧੀਆ ਉਪਰਾਲਾ ਹੈ, ਉਹਨਾਂ ਨੇ ਸੋਚਿਆ ਕਿ ਹੁਣ ਤੋਂ ਹੀ ਕਿਉਂ ਨਾ ਤਿਆਰੀ ਕਰਵਾਈ ਜਾਏ।
ਹੂੰ
ਤੇ ਮੈਮ ਉਹਨਾਂ ਨੇ ਉਹਨਾਂ ਬੱਚਿਆਂ ਦੇ ਨਾਮ ਵਗੈਰਾ ਸਾਡੇ ਕੋਲ ਲਏ ਨੇ ਔਰ ਉਹਨਾਂ ਦੀਆਂ ਕਲਾਸਿਸ ਜਿਹੜੀਆਂ ਨੇ, ਐਕਸਟਰਾ ਕਲਾਸਿਸ ਜਿਹੜੀਆਂ ਨੇ, ਉਹਨਾਂ ਦਾ ਅਰੇਂਜਮੈਂਟ ਕੀਤਾ ਗਿਆ।
ਜੀ।
ਉਹਨਾਂ ਦੀ ਐਕਸਟਰਾ ਕਲਾਸਿਸ ਜਿਹੜੀਆਂ ਨੇ ਫਸਟ ਈਅਰ 'ਚ ਮੈਮ ਲੱਗ ਰਹੀਆਂ ਨੇ।
ਅੱਛਾ ਜੀ।
ਤੇ ਕਿਉਂਕਿ ਮੈਡਮ ਸੋਚਦੇ ਨੇ ਕਿ ਜ਼ਿਲ੍ਹਾ ਜਲੰਧਰ ਜਿਹੜਾ ਹੈ ਉਹਦਾ ਆਉਣ ਵਾਲੇ ਰਿਜ਼ਲਟ ਇਸ ਟਾਈਮ ਵੀ ਬਹੁਤ ਅੱਛੇ ਰਿਜ਼ਲਟ ਆਏ ਨੇ, ਬਹੁਤ ਮੈਰਿਟ ਜਿਹੜੀਆਂ ਜਲੰਧਰ ਜ਼ਿਲ੍ਹੇ ਦੀਆਂ ਆਈਆਂ ਨੇ।
ਜੀ ਜੀ। ਹੂੰ
ਔਰ ਮੈਡਮ ਦਾ ਜਿਹੜਾ ਉਪਰਾਲਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਸ ਤੋਂ ਵੀ ਅੱਛੇ ਰਿਜ਼ਲਟ ਆਉਣ ਔਰ ਬੱਚੇ, ਮੈਕਸਿਮਮ ਬੱਚੇ ਮੈਰਿਟ ਵਿੱਚ ਆਉਣ।
ਹੂੰ
ਉਹਨਾਂ ਦੀ ਤਿਆਰੀ ਮੈਮ ਜਿਹੜੇ ਪਲੱਸ 2 ਜਾਂ 10th ਜਾਂ 8th ਵਿੱਚ ਬੱਚਿਆਂ ਨੇ ਜਾ ਕੇ ਅਗਲੇ ਮਾਰਚ ਵਿੱਚ ਪੇਪਰ ਦੇਣੇ ਨੇ, ਤਾਂ ਉਹਦੀ ਤਿਆਰੀ ਮੈਡਮ ਨੇ ਹੁਣ ਤੋਂ ਸ਼ੁਰੂ ਕਰ ਦਿੱਤੀ ਹੈ।
ਹੂੰ ਜੀ।
ਤੋ ਬੜਾ ਅੱਛਾ ਲੱਗ ਰਿਹਾ ਚੀਜ਼ ਨੂੰ ਦੇਖ ਕੇ ਕਿ ਬੜੇ ਬੱਚੇ ਵੀ ਬੜੇ ਖੁਸ਼ ਨੇ ਮੈਮ, ਜਿਨ੍ਹਾਂ ਨੂੰ ਇਹ ਚੀਜ਼ ਜਿਹੜੀ ਹੈ ਮਿਲ ਰਹੀ ਹੈ।
ਹੂੰ ਹੂੰ
ਤੋ ਬੜਾ ਵਧੀਆ ਉਪਰਾਲਾ ਹੈ।
ਹੂੰ
ਤੋ ਜੇ ਕੱਲ੍ਹ ਨੂੰ ਬੱਚੇ ਮੈਰਿਟ ਚਾਹੁੰਦੇ ਨੇ ਤਾਂ ਮੈਮ ਇਹ ਇੱਕ ਅੱਛਾ ਜਿਹੜਾ ਹੈ ਉਪਰਾਲਾ ਜਿਹੜਾ ਹੋ ਸਕਦਾ ਸਾਡੇ ਐਜੂਕੇਸ਼ਨ ਸਿਸਟਮ ਦੇ ਲਈ, ਤੇ ਮੇਬੀ ਹੋਰ ਡਿਸਟ੍ਰਿਕਟ ਵਿੱਚ ਵੀ ਸ਼ੁਰੂ ਹੋ ਜਾਏ ਇਹ ਜਿਹੜਾ ਚੀਜ਼ ਹੈ।
ਹੂੰ ਹੂੰ ਜੀ ਬਿਲਕੁਲ ਜੀ, ਕਹਿੰਦੇ ਸ਼ੁਰੂਆਤ ਇੱਕ ਜਗ੍ਹਾ ਤੋਂ ਹੀ ਹੁੰਦੀ ਹੁੰਦੀ ਹੈ, ਫਿਰ ਜਦੋਂ ਕਾਮਯਾਬ ਹੋ ਜਾਏ ਫਿਰ ਉਹ ਸਾਰੇ ਪਾਸੇ ਚੱਲਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਜੀ ਮੈਮ,
ਗੱਲ ਕਰਦੇ ਹਾਂ ਬੋਰਡ ਦੀ ਜਮਾਤ ਦੀ, ਜਿਵੇਂ 10ਵੀਂ ਦੀ ਜਮਾਤ ਹੁੰਦੀ ਹੈ, ਇਹਦਾ ਇੱਕ ਵੱਖਰਾ ਹੀ ਪ੍ਰੈਸ਼ਰ ਹੁੰਦਾ ਵਿਦਿਆਰਥੀਆਂ ਦੇ ਦਿਮਾਗ ਤੇ ਵੀ ਤੇ ਉਹਨਾਂ ਦੇ ਮਾਤਾ-ਪਿਤਾ ਤੇ ਵੀ ਤੇ ਅਧਿਆਪਕਾਂ ਤੇ ਵੀ।
ਬਿਲਕੁਲ ਮੈਮ।
ਗਰਮੀਆਂ ਦੀਆਂ ਛੁੱਟੀਆਂ ਜਿਹੜੇ ਤੋਂ 10ਵੀਂ ਜਮਾਤ ਦੇ ਵਿੱਚ ਆਉਂਦੀਆਂ ਨੇ, ਤੁਸੀਂ ਉਹਨੂੰ ਕਿਵੇਂ ਅਹਿਮੀਅਤ ਦਿੰਦੇ ਹੋ ਕਿ ਉਹ ਕਿਵੇਂ ਬਤੀਤ ਕੀਤੀਆਂ ਜਾਣ ਤਾਂ ਕਿ ਬੋਰਡ ਦੀ ਜਮਾਤ ਵਿੱਚ ਬੱਚਾ ਜਿਹੜਾ ਚੰਗੇ ਨੰਬਰ ਲੈ ਸਕੇ?
ਮੈਮ ਉਹਦੇ ਵਿੱਚ ਦੇਖੋ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਮੈਂ ਪੇਰੈਂਟਸ ਨੂੰ ਐਡਵਾਈਸ ਕਰਨਾ ਚਾਹਾਂਗੀ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੇ ਸਬਜੈਕਟ ਵਿੱਚ ਬੱਚੇ ਦੇ ਮਾਰਕਸ ਅੱਛੇ ਨਹੀਂ ਹੈ, ਉਹਦੇ ਵਿੱਚ ਅਸੀਂ ਟਿਊਸ਼ਨ ਦਾ ਪ੍ਰਬੰਧ ਵੀ ਕਰ ਸਕਦੇ ਹਾਂ।
ਹੂੰ ਹੂੰ
ਆਨਲਾਈਨ ਕੋਰਸਿਸ ਬੜੇ ਚੱਲ ਰਹੇ ਨੇ, ਉਹਨਾਂ ਦਾ ਵੀ ਪ੍ਰਬੰਧ ਕੀਤਾ ਜਾ ਸਕਦਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਬੱਚੇ ਦੀਆਂ ਜਿਹੜੀਆਂ ਦੇਖਣਾ ਚਾਹੀਦਾ ਕਿ ਕਿਹੜੀਆਂ ਚੀਜ਼ਾਂ ਜਿਹੜੀਆਂ ਉਹ 'ਤੇ ਜ਼ਿਆਦਾ ਵਰਕ ਕੀਤਾ ਜਾਵੇ ਤਾਂ ਕਿ ਬੋਰਡ ਦੇ ਵਿੱਚ ਅੱਛੇ ਨੰਬਰ ਉਹ ਲੈ ਸਕੇ।
ਹੂੰ
ਤੇ ਮੇਰੇ ਹਿਸਾਬ ਦੇ ਨਾਲ ਤੇ ਬੱਚੇ ਦੀ ਓਵਰਆਲ ਡਿਵੈਲਪਮੈਂਟ ਦੇ ਲਈ ਜਿਹੜਾ ਹੈਗਾ ਮੈਡਮ ਸਾਰੇ ਸਬਜੈਕਟ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ, ਸਰਬਪੱਖੀ ਵਿਕਾਸ ਦੀ ਜ਼ਰੂਰਤ ਹੈ।
ਬਿਲਕੁਲ ਜੀ।
ਜੀ, ਗੱਲ ਕਰਦੇ ਹਾਂ ਪੜ੍ਹਾਈ ਦੇ ਨਾਲ ਨਾਲ ਹੁਣ ਖੇਡਾਂ ਦੀ। ਬਹੁਤ ਸਾਰੇ ਵਿਦਿਆਰਥੀ ਖੇਡਾਂ ਦੇ ਵਿੱਚ ਜ਼ਿਆਦਾ ਦਿਲਚਸਪੀ ਲੈਂਦੇ ਨੇ, ਤੇ ਇਹ ਜੂਨ ਦੀਆਂ ਛੁੱਟੀਆਂ ਖੇਡਾਂ ਦੇ ਵਿੱਚ ਕਿਵੇਂ ਆਪਾਂ ਉਹਨਾਂ ਨੂੰ ਵਰਤ ਸਕਦੇ ਹਾਂ?
ਹਾਂਜੀ ਹਾਂਜੀ। ਮੈਮ, ਖੇਡਾਂ ਦੇ ਵਿੱਚ ਦੇਖੋ, ਸਾਡੇ ਕੋਲ ਕੁਝ ਬੱਚੇ ਮੇਰੇ ਕੋਲ ਅਜਿਹੇ ਵੀ ਨੇ ਜਿਹੜਿਆਂ ਨੇ ਖੇਡਦੇ ਨੇ, ਪਰ ਕਈ ਵਾਰੀ ਸਾਡੇ ਸਰਕਾਰੀ ਸਕੂਲਾਂ ਵਿੱਚ ਖੇਡਾਂ ਦਾ ਪ੍ਰਬੰਧ ਨਹੀਂ ਹੁੰਦਾ, ਕਿਉਂਕਿ ਕਿਤੇ ਗਰਾਊਂਡ ਨਹੀਂ ਹੈ ਜਾਂ ਕੁਛ ਅਜਿਹਾ ਹੈ, ਤਾਂ ਬੱਚੇ ਆਪਣੇ ਲੈਵਲ ਦੇ ਉੱਤੇ ਜਿਹੜੀ ਆ ਕੋਚਿੰਗ ਲੈ ਰਹੇ ਨੇ ਅਤੇ ਉਹਨਾਂ ਆਪਣੀ ਜਿਹੜੀ ਇਹ ਰੁਚੀ ਆ ਉਹਨੂੰ ਇੰਪਰੂਵ ਕਰ ਰਹੇ ਨੇ।
ਹੂੰ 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 ਹੂੰ
ਤੋ ਮੈਨੂੰ ਲੱਗਦਾ ਖੇਡਾਂ ਵੈਸੇ ਵੀ ਇਕੱਲੇ ਇੱਕ ਬੱਚੇ ਦੀ ਗੱਲ ਨਹੀਂ ਮੈਂ ਕਰਾਂਗੀ ਇੱਥੇ, ਸਾਰੇ ਬੱਚਿਆਂ ਦੇ ਲਈ ਇਹ ਸਮਾਂ ਹੈ ਜਿਹਦੇ ਵਿੱਚ ਉਹ ਆਪਣੇ ਫਿਜ਼ੀਕਲ ਜਿਹੜੀ ਸਟਰੈਂਥ ਆ ਉਹਨੂੰ ਮਜ਼ਬੂਤ ਕਰ ਸਕਦੇ ਨੇ ਖੇਡਾਂ ਦੇ ਨਾਲ।
ਹੂੰ ਹੂੰ ਹੂੰ
ਤੋ ਜ਼ਰੂਰੀ ਹੈ ਕਿ ਅਸੀਂ ਕੁਝ ਸਮਾਂ ਜਿਹੜਾ ਹੈ ਜੂਨ ਦੀ ਛੁੱਟੀਆਂ ਦਾ ਜਿਹੜਾ ਹੈ ਹਰ ਇੱਕ ਬੱਚੇ ਨੂੰ ਖੇਡਾਂ ਉੱਤੇ ਲਗਾਉਣਾ ਚਾਹੀਦਾ ਹੈ।
ਬਿਲਕੁਲ। ਇੱਕ ਮੈਂ ਬਹੁਤ ਜ਼ਰੂਰੀ ਸਵਾਲ ਕਰੂੰਗੀ ਕਿ ਮੈਨੂੰ ਲੱਗਦਾ ਕਿ ਬਹੁਤ ਸਾਰੇ ਮਾਪੇ ਦੇ ਮਨਾਂ 'ਚ ਹੁੰਦਾ ਹੋਊਗਾ, ਕਹਿੰਦੇ ਨੇ ਕਿ ਹੌਲੀ ਹੌਲੀ ਜਦੋਂ ਬੱਚਾ ਪਹਿਲੀ ਜਮਾਤ 'ਚ ਜਾਂਦਾ, ਫਿਰ ਦੂਜੀ 'ਚ ਜਾਂਦਾ, ਵੀ ਹੌਲੀ ਹੌਲੀ ਪਤਾ ਲੱਗਦਾ ਹੁੰਦਾ ਮਾਪੇ ਨੂੰ ਕਿ ਸਾਡੇ ਬੱਚੇ ਦਾ ਜਿਹੜਾ ਇੰਟਰਸਟ ਹੈ ਜਾਂ ਦਿਲਚਸਪੀ ਆ ਉਹ ਕਿਸ ਖੇਤਰ ਵੱਲ ਆ, ਕਿਸ ਵਿਸ਼ੇ ਵੱਲ ਜ਼ਿਆਦਾ ਆ।
ਹਾਂਜੀ ਹਾਂਜੀ ਜੀ।
ਤੁਸੀਂ ਅਧਿਆਪਕ ਦੇ ਤੌਰ ਤੇ ਕੀ ਗਾਈਡ ਕਰ ਸਕਦੇ ਹੋ ਕਿ ਤੁਸੀਂ ਮਾਪੇ ਆਪਣੇ ਬੱਚੇ ਦੀ ਦਿਲਚਸਪੀ ਨੂੰ ਕਿਵੇਂ ਦੇਖ ਸਕਣ, ਕਿਵੇਂ ਪਹਿਚਾਣ ਸਕਣ?
ਠੀਕ ਹੈ ਜੀ ਮੈਮ, ਮੈਂ ਜਿਸ ਤਰ੍ਹਾਂ ਨਾ ਮੈਂ ਕਾਉਂਸਲਰ ਵੀ ਹਾਂ ਸਕੂਲ ਦੀ, ਔਰ ਕਿਉਂਕਿ ਮੇਰੇ ਕੋਲ ਵੱਡੀਆਂ ਕਲਾਸਿਸ ਨੇ ਅਤੇ ਮੈਂ ਦੇਖਦੀ ਹਾਂ ਕਿ ਬੱਚਾ ਆਪਣਾ ਕੈਰੀਅਰ ਕਿਸ ਪਾਸੇ ਜਿਹੜਾ ਚੂਜ਼ ਕਰਨਾ ਚਾਹੁੰਦਾ ਹੈ।
ਜੀ। ਹੂੰ
ਤਾਂ ਉਹਦੇ ਵਿੱਚ ਇਸ ਤਰ੍ਹਾਂ ਹੁਣ ਮੈਂ ਛੁੱਟੀਆਂ ਦੇ ਵਿੱਚ ਉਹਨਾਂ ਨੂੰ ਇੱਕ ਬੜਾ ਅੱਛਾ ਪ੍ਰੋਜੈਕਟ ਦਿੱਤਾ ਹੋਇਆ ਕਿ ਤੁਸੀਂ ਸਾਰਿਆਂ ਨੇ ਸਕ੍ਰੈਪ ਬੁੱਕ ਤਿਆਰ ਕਰਕੇ ਲਿਆਉਣੀਆਂ ਨੇ, ਤੁਹਾਡਾ ਜਿਹੜਾ ਵੀ ਇੰਟਰਸਟ ਹੈ ਉਹਦੇ ਮੁਤਾਬਕ ਤੁਸੀਂ ਉੱਤੇ ਪਿਕਚਰ ਲਗਾਉਣੀਆਂ ਨੇ, ਤੁਸੀਂ ਇਹੀ ਪ੍ਰੋਫੈਸ਼ਨ ਨੂੰ ਕਿਉਂ ਚੂਜ਼ ਕਰ ਰਹੇ ਹੋ ਜਾਂ ਇਹ ਤੁਹਾਨੂੰ ਪ੍ਰੋਫੈਸ਼ਨ ਕਿਉਂ ਚੰਗਾ ਲੱਗਦਾ ਹੈ।
ਹੂੰ ਜੀ। ਹੂੰ ਹੂੰ ਜੀ।
ਅਤੇ ਉਹਦੇ ਵਿੱਚ ਜਦੋਂ ਜੇ ਬੱਚਾ ਪੇਰੈਂਟਸ ਦੇ ਸਾਹਮਣੇ ਉਹ ਚੀਜ਼ਾਂ ਕਰ ਰਿਹਾ ਹੈ, ਕਿਉਂਕਿ ਜਦੋਂ ਬੱਚੇ ਨੂੰ ਕਰਨੀਆਂ ਨੇ ਨੈਚੁਰਲੀ ਉਹਨੂੰ ਬੱਚੇ ਨੂੰ ਨੈੱਟ ਦੇ ਉੱਤੋਂ ਪਿਕਚਰਸ ਵੀ ਚਾਹੀਦੀਆਂ ਨੇ ਔਰ ਨਾਲ ਦੀ ਨਾਲ ਬੱਚੇ ਨੂੰ ਮਟੀਰੀਅਲ ਵੀ ਚਾਹੀਦਾ ਹੈ, ਜਾਂ ਬੱਚਾ ਕੀ ਸੋਚ ਰਿਹਾ।
ਜੀ। ਹੂੰ
ਜਦੋਂ ਮੈਡਮ ਉਹ ਬੁੱਕਸ ਤਿਆਰ ਕਰ ਰਿਹਾ ਹੈ ਬੱਚਾ, ਤਾਂ ਜ਼ਰੂਰ ਪੇਰੈਂਟਸ ਉਹਦਾ ਸਾਥ ਦੇਣ, ਇਹ ਨਾ ਸੋਚਣ ਕਿ ਅਸੀਂ ਉਹਨੂੰ ਸਗੋਂ ਹੈਲਪ ਕਰਨ ਕਿ ਠੀਕ ਹੈ, ਅਗਰ ਤੈਨੂੰ ਕੋਈ ਪਿਕਚਰਸ ਚਾਹੀਦੀਆਂ ਨੇ ਜਾਂ ਤੈਨੂੰ ਕੋਈ ਮਟੀਰੀਅਲ ਚਾਹੀਦਾ ਹੈ, ਅਸੀਂ ਤੈਨੂੰ ਪ੍ਰੋਵਾਈਡ ਕਰਾਉਂਦਾ।
ਹੂੰ
ਇਹ ਨਾ ਸੋਚਣ ਕਿ ਬੱਚਾ ਕੀ ਕਰ ਰਿਹਾ, ਇਹ ਤਾਂ ਫਾਲਤੂ ਦਾ ਕੰਮ ਹੈ, ਇਹਦਾ ਤਾਂ ਤੁਹਾਡੀ ਐਜੂਕੇਸ਼ਨ ਨਾਲ ਕੋਈ ਲੈਣ ਦੇਣ ਨਹੀਂ ਹੈ।
ਹੂੰ ਹੂੰ ਹੂੰ
ਅਜਿਹਾ ਨਹੀਂ ਹੋਣਾ ਚਾਹੀਦਾ। ਪੇਰੈਂਟਸ ਨੂੰ ਸਗੋਂ ਦੇਖਣਾ ਚਾਹੀਦਾ ਕਿਸ ਚੀਜ਼ 'ਤੇ ਉਹ ਕੰਮ ਕਰ ਰਿਹਾ, ਉਹਨੂੰ ਪੇਰੈਂਟਸ ਨੂੰ ਮੋਟੀਵੇਟ ਕਰਨਾ ਚਾਹੀਦਾ।
ਹੂੰ
ਅਗਰ ਕੋਈ ਵੀ ਬੱਚਾ ਹੈ ਜਿਹੜਾ ਵੀ ਕੋਈ ਪੈਸ਼ਨ ਦੇ ਨਾਲ ਕੋਈ ਕੰਮ ਕਰਦਾ ਹੈ ਤੇ ਉਹ ਅੱਗੇ ਜਾ ਕੇ ਬੜਾ ਅੱਛਾ ਉਹਦੇ ਵਿੱਚ ਜਿਹੜਾ ਕੰਮ ਕਰ ਸਕਦਾ।
ਜੀ।
ਇਹ ਮੇਰੀ ਪੇਰੈਂਟਸ ਨੂੰ ਸੁਝਾਅ ਹੈ, ਕਿਉਂਕਿ ਇਸ ਤਰੀਕੇ ਨਾਲ ਅਸੀਂ ਪਤਾ ਕਰ ਸਕਦੇ ਕਿ ਬੱਚੇ ਦਾ ਇੰਟਰਸਟ ਕਿਸ ਫੀਲਡ ਵੱਲ ਹੈ।
ਹੂੰ ਜੀ। ਜਿਵੇਂ ਤੁਸੀਂ ਸਕੂਲ ਦੇ ਵਿੱਚ ਕਲਾਸਾਂ 'ਚ ਜਾਂਦੇ ਹੋ, ਅਲੱਗ-ਅਲੱਗ ਉਮਰ ਦੇ ਬੱਚਿਆਂ ਨੂੰ ਮਿਲਦੇ ਹੋ, ਅੱਜ ਕੱਲ੍ਹ ਇੱਕ ਆਮ ਹੈ ਕਿ ਬੱਚੇ ਜਿਹੜੇ ਸਰੀਰਕ ਪੱਖੋਂ ਬੜੇ ਕਮਜ਼ੋਰ ਰਹਿੰਦੇ ਨੇ ਜਾਂ ਉਹਨਾਂ ਦੀ ਚੰਗੀ ਡਾਈਟ ਉਹਨਾਂ ਨੂੰ ਆਦਤ ਨਹੀਂ ਬਣਦੀ ਤੇ ਬਾਹਰ ਦਾ ਖਾਣਾ ਜ਼ਿਆਦਾ ਪਸੰਦ ਕਰਦੇ ਨੇ।
ਜੀ ਮੈਮ। ਜੀ ਜੀ। ਬਿਲਕੁਲ ਜੀ, ਬਿਲਕੁਲ।
ਜਿਹੜੇ ਬੱਚੇ ਸਰੀਰਕ ਤੌਰ ਤੇ ਕਮਜ਼ੋਰ ਨੇ, ਉਹਨਾਂ ਨੂੰ ਗਰਮੀਆਂ ਦੀ ਛੁੱਟੀਆਂ 'ਚ ਮਾਪੇ ਕਿਵੇਂ ਠੀਕ ਕਰ ਸਕਦੇ ਨੇ?
ਹਾਂਜੀ ਹਾਂਜੀ।
ਬੜਾ ਵਧੀਆ ਸਵਾਲ ਹੈ ਮੈਮ ਤੁਹਾਡਾ ਇਹ ਵੀ, ਕਿਉਂਕਿ ਮੈਮ ਦੇਖੋ, ਰੂਟੀਨ ਦੇ ਵਿੱਚ ਤਾਂ ਅਸੀਂ ਜਦੋਂ ਕਈ ਵਾਰੀ ਬੱਚਿਆਂ ਨੂੰ ਪੁੱਛਦੇ ਹਾਂ ਤਾਂ ਬੱਚੇ ਬ੍ਰੇਕਫਾਸਟ ਵੀ ਕਰਕੇ ਨਹੀਂ ਆਉਂਦੇ।
ਹੂੰ
ਔਰ ਇਹ ਛੁੱਟੀਆਂ ਜਿਹੜੀਆਂ ਨੇ, ਮੇਰੇ ਹਿਸਾਬ ਦੇ ਨਾਲ ਬੱਚਿਆਂ ਨੂੰ ਬੜਾ ਵਧੀਆ ਮੌਕਾ ਹੈ ਕਿ ਉਹ ਸਮੇਂ ਦੇ ਅਨੁਸਾਰ ਜਿਹੜਾ ਤਿੰਨੋਂ ਭੋਜਨ ਜਿਹੜੇ ਕਰ ਸਕਦੇ ਨੇ, ਔਰ ਪੇਰੈਂਟਸ ਜਿਹੜੇ ਨੇ ਉਹਨਾਂ ਨੂੰ ਚਾਹੀਦਾ ਕਿ ਬੈਲੈਂਸ ਡਾਈਟ ਉਹਨਾਂ ਨੂੰ ਦਿੱਤੀ ਜਾਏ ਇਸ ਸਮੇਂ ਦੇ ਦੌਰਾਨ, ਕਿਉਂਕਿ ਬਾਕੀ ਤਾਂ ਸਮਾਂ ਬੱਚੇ ਜਿਹੜੇ ਇਗਨੋਰ ਕਰ ਦਿੰਦੇ ਨੇ, ਕਦੀ ਬ੍ਰੇਕਫਾਸਟ ਇਗਨੋਰ ਕਰ ਦਿੱਤਾ, ਕਦੀ ਲੰਚ ਇਗਨੋਰ ਕਰ ਦਿੱਤਾ, ਪਰ ਛੁੱਟੀਆਂ ਦੇ ਦੌਰਾਨ ਜਿਹੜਾ ਹੈ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਕਰ ਸਕਦੇ ਹਾਂ ਔਰ ਬੈਲੈਂਸ ਡਾਈਟ ਬੱਚਿਆਂ ਨੂੰ ਦੇ ਸਕਦੇ ਹਾਂ ਤਾਂ ਕਿ ਬੱਚਿਆਂ ਦੀ ਜਿਹੜੀ ਸਿਹਤ ਹੈ ਉਹ ਠੀਕ ਹੋ ਸਕੇ ਜੀ।
ਹੂੰ ਜੀ। ਹਾਂਜੀ। ਜੀ ਜੀ। ਹੂੰ। ਜਦੋਂ PTM ਹੁੰਦੀ ਹੈ, ਤੁਹਾਡੀ ਜਦੋਂ ਮਾਂ-ਬਾਪ ਦੇ ਨਾਲ ਗੱਲਬਾਤ ਹੁੰਦੀ ਹੈ, ਕਿੱਦਾਂ ਦੀਆਂ ਚੁਣੌਤੀਆਂ ਰਹਿੰਦੀਆਂ ਨੇ ਇੱਕ ਅਧਿਆਪਕ ਨੂੰ ਉਸ ਵੇਲੇ ਬੱਚੇ ਦੀ ਪੜ੍ਹਾਈ ਦੇ ਲਹਿਜ਼ੇ ਨੂੰ ਲੈ ਕੇ ਜਾਂ ਉਹਦੇ ਸਮੁੱਚੀ ਉਹਦੀ ਸਰਬਪੱਖੀ ਵਿਕਾਸ ਨੂੰ ਲੈ ਕੇ?
ਹਾਂਜੀ,
ਕੋਈ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆਈਆਂ ਤੁਹਾਨੂੰ?
ਕਾਫੀ ਮੁਸ਼ਕਲਾਂ ਮੈਮ ਆਉਂਦੀਆਂ ਨੇ, ਕਿਉਂਕਿ PTM ਦੇ ਵਿੱਚ ਸਾਡੀ ਤਾਂ ਪਹਿਲਾਂ ਪ੍ਰੋਬਲਮ ਇਹ ਹੁੰਦੀ ਆ ਕਿ ਪੇਰੈਂਟਸ ਸਾਡੇ, ਬਹੁਤ ਸਾਰੇ ਪੇਰੈਂਟਸ ਜਿਹੜੇ ਆ ਗੌਰਮੈਂਟ ਸਕੂਲਾਂ ਦੇ ਵਿੱਚ ਆਉਂਦੇ ਹੀ ਨਹੀਂ ਹੈ।
ਹੂੰ
ਮੈਂ ਉਹਨਾਂ ਦੀ ਮਜਬੂਰੀ ਵੀ ਸਮਝ ਸਕਦੀ ਹਾਂ, ਕਿਉਂਕਿ ਬਹੁਤੇ ਪੇਰੈਂਟਸ ਜਿਹੜੇ ਨੇ ਇਹ ਲੇਬਰ ਕਲਾਸ ਤੋਂ ਨੇ ਔਰ ਉਹਨਾਂ ਦਾ ਮਜਬੂਰੀ ਬਣ ਜਾਂਦੀ ਕਿ ਉਹ ਆਪਣੀ ਦਿਹਾੜੀ ਵਗੈਰਾ ਨਹੀਂ ਛੱਡ ਸਕਦੇ ਔਰ ਸਾਡੇ ਤੱਕ ਪਹੁੰਚ ਨਹੀਂ ਕਰ ਪਾਉਂਦੇ।
ਜੀ। ਕੰਮ ਕਰਦੇ ਨੇ। ਹਾਂਜੀ। ਹੂੰ
ਚਲੋ ਅਸੀਂ ਉਹਨਾਂ ਨੂੰ ਸਮਾਂ ਦੇ ਦਿੰਦੇ ਹਾਂ, ਸਾਡੇ ਤੋਂ ਅੱਗੇ ਪਿੱਛੇ ਆਣ ਕੇ ਵੀ ਉਹ ਸਾਡੇ ਤੋਂ ਇਹ ਚੀਜ਼ਾਂ ਪੁੱਛ ਸਕਦੇ ਨੇ।
ਹੂੰ
ਪਰ ਬੱਚਿਆਂ ਦੀਆਂ ਮੈਡਮ, ਉਹਦੇ ਵਿੱਚ ਬੱਚਿਆਂ ਦੀ ਵੀ ਬਹੁਤ ਮਜਬੂਰੀਆਂ ਨੇ। ਜਿਸ ਤਰ੍ਹਾਂ ਕਾਫੀ ਜਿਹੜੇ ਬੱਚੇ ਨੇ ਉਹ ਸਾਡੇ ਕੋਲ ਵੀਕਰ ਸੈਕਸ਼ਨ ਤੋਂ ਹੋਣ ਕਰਕੇ ਪੜ੍ਹਾਈ ਦੇ ਨਾਲ ਦੇ ਨਾਲ ਉਹ ਕੀ ਕਰਦੇ ਨੇ ਕਿ ਕੰਮ ਕਰਦੇ ਨੇ।
ਹਾਂਜੀ। ਹੂੰ ਹੂੰ
ਕਾਫੀ ਬੱਚੇ ਜਿਹੜੇ ਕੰਮ ਵੀ ਕਰਦੇ ਨੇ ਐਕਸਟਰਾ ਟਾਈਮ ਦੇ ਵਿੱਚ, ਤੇ ਉਹ ਜਿਹੜੀਆਂ ਚੀਜ਼ਾਂ ਨੇ ਸਾਨੂੰ ਉਹ ਪੇਰੈਂਟਸ ਆਣ ਕੇ ਦੱਸਦੇ ਨੇ ਕਿ ਸਾਡੇ ਬੱਚੇ ਜਿਹੜੇ ਕੰਮ ਕਰ ਰਹੇ ਨੇ, ਸਾਡੇ ਨਾਲ ਸਾਡੀ ਜਿਹੜੀ ਆ ਮਦਦ ਕਰਾਉਂਦੇ ਨੇ, ਤੋ ਸਾਨੂੰ ਉਹਨਾਂ ਤੋਂ ਇਹ ਪਤਾ ਲੱਗਦਾ।
ਹੂੰ ਹੂੰ ਮਦਦ ਕਰਾਉਂਦੇ ਨੇ। ਜੀ। ਹੂੰ
ਫਿਰ ਮੈਡਮ ਅਸੀਂ ਉਹਨਾਂ ਬੱਚਿਆਂ ਨੂੰ ਉਸ ਤਰੀਕੇ ਨਾਲ ਡੀਲ ਕਰਦੇ ਹਾਂ, ਕਿਉਂਕਿ ਕਈ ਵਾਰੀ ਅਧਿਆਪਕ ਨੂੰ ਇਹਨਾਂ ਚੀਜ਼ਾਂ ਦੀ ਨਹੀਂ ਪਤਾ ਲੱਗਦਾ, ਕਿਉਂਕਿ ਜਦੋਂ ਅਸੀਂ ਪੇਰੈਂਟਸ ਦੇ ਨਾਲ ਇੰਟਰੈਕਸ਼ਨ ਕਰਦੇ ਹਾਂ ਉਦੋਂ ਹੀ ਸਾਨੂੰ ਉਹਨਾਂ ਚੀਜ਼ਾਂ ਦਾ ਪਤਾ ਲੱਗਦਾ, ਤਾਂ ਅਸੀਂ ਉਹਨਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਨਹੀਂ ਪਤਾ ਹੁੰਦਾ।
ਜਾਂ ਦੂਸਰੀਆਂ ਜੇ ਬੱਚਾ ਕਈ ਵਾਰੀ ਕੋਈ ਕਹਿ ਲਓ ਪ੍ਰੋਬਲਮ 'ਚ ਹੈ, ਕੋਈ ਬੱਚਾ ਸੋਸ਼ਲੀ ਜਾਂ ਇਮੋਸ਼ਨਲੀ ਕਿਸੇ ਤਰੀਕੇ ਦੀ ਪ੍ਰੋਬਲਮ ਹੈ, ਤਾਂ ਉਹ ਵੀ ਅਸੀਂ ਉਸ ਟਾਈਮ ਪੇਰੈਂਟਸ ਨਾਲ ਡਿਸਕਸ ਕਰਦੇ ਹਾਂ। ਅਸੀਂ ਫਿਰ ਮੈਡਮ ਦੋਨੋਂ ਰਲ ਕੇ, ਪੇਰੈਂਟਸ ਔਰ ਟੀਚਰ, ਉਹਨਾਂ ਪ੍ਰੋਬਲਮਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਦੀ ਆ ਔਰ ਪੇਰੈਂਟਸ ਸਾਡਾ ਸਾਥ ਦਿੰਦੇ ਨੇ ਉਹਦੇ ਵਿੱਚ।
ਹੂੰ
ਤਾਂ ਅੱਛਾ ਵੀ ਲੱਗਦਾ ਹੈ ਚੀਜ਼ਾਂ ਜਦੋਂ ਅਸੀਂ, ਕਿਉਂਕਿ ਇਹ PTM ਦੇ ਥਰੂ ਹੀ ਹੋ ਸਕਦਾ, ਅਦਰਵਾਈਜ਼ ਇਹ ਪੋਸੀਬਿਲਿਟੀ ਨਹੀਂ ਹੈਗੀ।
ਬਿਲਕੁਲ। PTM ਬਹੁਤ ਇੰਪੋਰਟੈਂਟ ਚੀਜ਼ ਆ।
ਬਿਲਕੁਲ ਬਿਲਕੁਲ ਮੈਮ, ਜ਼ਰੂਰੀ ਹੈ ਮੈਮ, ਕਿਉਂਕਿ ਅਸੀਂ ਜੇ ਪੇਰੈਂਟਸ ਦੇ ਨਾਲ ਸਾਡਾ ਇੰਟਰੈਕਸ਼ਨ ਨਹੀਂ ਹੋਏਗਾ ਤੇ ਜਿਹੜੀਆਂ ਸਾਨੂੰ ਮੁਸ਼ਕਲਾਂ ਆਉਂਦੀਆਂ ਨੇ ਕਲਾਸਰੂਮ ਦੇ ਵਿੱਚ ਉਹ ਅਸੀਂ ਪੇਰੈਂਟਸ ਤੱਕ ਨਹੀਂ ਪਹੁੰਚਾ ਸਕਦੇ, ਤੇ ਜਿਹੜੀਆਂ ਪੇਰੈਂਟਸ ਨੂੰ ਮੈਮ ਘਰ ਉਹਨਾਂ ਨੂੰ ਅਲੱਗ ਤਰ੍ਹਾਂ ਦੀਆਂ ਪ੍ਰੋਬਲਮਸ ਨੇ ਬੱਚਿਆਂ ਦੀਆਂ।
ਹੂੰ ਹੂੰ ਹੂੰ
ਤੁਸੀਂ ਦੇਖਦੇ ਹੋ ਕਿ ਬੜਾ ਫਾਸਟ ਲਾਈਫ ਸਟਾਈਲ ਸਾਡਾ ਹੈਗਾ ਔਰ ਬੱਚਿਆਂ ਦੀਆਂ ਜਿਹੜੀਆਂ ਪ੍ਰੋਬਲਮਸ ਉਹਨਾਂ ਨੂੰ ਵੀ ਫੇਸ ਕਰਨੀਆਂ ਪੈਂਦੀਆਂ ਨੇ, ਉਹ ਵੀ ਸਾਨੂੰ ਉਹ ਚੀਜ਼ਾਂ ਆਣ ਕੇ ਉਸ PTM 'ਚ ਦੱਸਦੇ ਨੇ ਔਰ ਅਸੀਂ ਕੋਸ਼ਿਸ਼ ਕਰੀਦੀ ਕਿ ਦੋਨੋਂ ਮਿਲ ਕੇ ਉਹਨਾਂ ਨੂੰ ਪ੍ਰੋਬਲਮ ਸੋਲਵ ਕਰੀਏ ਤਾਂ ਕਿ ਬੱਚੇ ਦਾ ਭਵਿੱਖ ਜਿਹੜਾ ਹੈ ਉਹ ਅੱਛਾ ਹੋ ਸਕੇ।
ਹੂੰ ਜੀ ਬਿਲਕੁਲ।
ਜਿਵੇਂ ਅਸੀਂ ਗੱਲ ਕਰਦੇ ਪਏ ਹਾਂ ਕਿ ਛੁੱਟੀਆਂ ਦੇ ਵਿੱਚ ਬੱਚਿਆਂ ਦਾ ਸਰਬਪੱਖੀ ਵਿਕਾਸ ਕਿਵੇਂ ਕੀਤਾ ਜਾ ਸਕਦਾ ਹੈ।
ਜੀ
ਮੈਂ ਬਹੁਤ ਸਾਰੀਆਂ ਉਦਾਹਰਨਾਂ ਇੱਦਾਂ ਦੀਆਂ ਵੀ ਵੇਖੀਆਂ ਕਿ ਬੱਚੇ ਪੜ੍ਹਾਈ 'ਚ ਬਹੁਤ ਵਧੀਆ ਹੁੰਦੇ ਨੇ, ਪਰ ਡਰਾਇੰਗ ਦੇ ਵਿੱਚ ਪਿੱਛੇ ਰਹਿ ਜਾਂਦੇ ਨੇ, ਜਦ ਕਿ ਇੱਦਾਂ ਬਹੁਤ ਘੱਟ ਹੁੰਦਾ ਹੈ ਨਾ।
ਜੀ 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 ਜੀ।
ਤੇ ਤੁਹਾਡੇ ਨਾਲ ਇੱਦਾਂ ਦੀ ਕੁਝ ਐਗਜ਼ਾਮਪਲਸ ਹੋਈਆਂ ਨੇ, ਉਦਾਹਰਨਾਂ?
ਮੈਮ, ਬਹੁਤੇ ਬੱਚਿਆਂ ਦੇ ਵਿੱਚ ਕ੍ਰੀਏਟੀਵਿਟੀ ਨਹੀਂ ਹੁੰਦੀ। ਜੇ ਆਪਾਂ ਕਹੀਏ ਤਾਂ ਡਰਾਇੰਗ ਦੇ ਵਿੱਚ ਹਰ ਬੱਚਾ ਵਧੀਆ ਨਹੀਂ ਆ।
ਹਾਂਜੀ। ਹੂੰ
ਕੁਝ ਕੁ ਬੱਚੇ ਨੇ ਜਿਨ੍ਹਾਂ 'ਚ ਕ੍ਰੀਏਟੀਵਿਟੀ ਔਰ ਬਿਨਾਂ ਹੀ ਉਹ ਜਿਹੜਾ ਹੈਗਾ ਕਿਸੇ ਵੀ ਹੈਲਪ ਤੋਂ ਉਹ ਆਪਣੇ ਆਪ ਹੀ ਉਹ ਚੀਜ਼ ਨੂੰ ਕ੍ਰੀਏਟ ਕਰਦੇ ਜਾਂਦੇ ਨੇ, ਆਪਣੇ ਆਪ ਹੀ ਡਰਾਇੰਗ ਅੱਛੀ ਹੁੰਦੀ ਜਾਂਦੀ ਹੈ।
ਹੂੰ
ਤਾਂ ਹਰ ਬੱਚੇ ਵਿੱਚ ਇਹ ਕੁਆਲਿਟੀ ਨਹੀਂ ਹੁੰਦੀ।
ਹੂੰ
ਪਰ ਮੈਮ, ਜਦੋਂ ਅਸੀਂ ਪੂਰੀ ਕਲਾਸ ਦੇਖਦੇ ਹਾਂ, ਮੰਨ ਲਓ ਮੇਰੇ ਕੋਲ 40 ਦੀ ਕਲਾਸ ਹੈ, ਜਦੋਂ ਅਸੀਂ ਉਹਨਾਂ ਬੱਚਿਆਂ 'ਚ ਦੇਖਦੇ ਹਾਂ, ਜ਼ਰੂਰ ਅਸੀਂ ਇੱਥੇ ਇਕੱਲੇ ਡਰਾਇੰਗ ਦੀ ਗੱਲ ਨਹੀਂ ਕਰ ਸਕਦੇ, ਉਹਨਾਂ ਦੇ ਵਿੱਚ ਹਰ ਇੱਕ ਬੱਚੇ 'ਚ ਅਲੱਗ-ਅਲੱਗ ਰੁਚੀ ਹੈ।
ਹੂੰ ਹਾਂਜੀ। ਹੂੰ ਜੀ।
ਕਿਸੇ ਵਿੱਚ ਕੋਈ ਡਾਂਸਿੰਗ ਦੀ ਹੈ, ਕਿਸੇ ਵਿੱਚ ਪੇਂਟਿੰਗ ਦੀ ਹੈ, ਕਿਸੇ ਵਿੱਚ ਸਿੰਗਿੰਗ ਦੀ ਹੈ, ਕਿਸੇ ਵਿੱਚ ਰੀਡਿੰਗ ਹੈਬਿਟਸ ਨੇ ਬਹੁਤ ਅੱਛੀਆਂ, ਕੋਈ ਬਹੁਤ ਅੱਛਾ ਬੁਲਾਰਾ ਹੈ, ਕੋਈ ਬਹੁਤ ਬਹੁਤ ਅੱਛਾ ਲਿਖਦਾ ਹੈ।
ਹੂੰ ਹੂੰ ਹੂੰ
ਤਾਂ ਹਰ ਇੱਕ ਬੱਚੇ ਦੀਆਂ ਜਿਹੜੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਕੁਆਲਿਟੀਜ਼ ਨੇ, ਸਾਨੂੰ ਫਿਰ ਉਹਨਾਂ ਨੂੰ ਦੇਖਣਾ ਪੈਂਦਾ ਕਿਹੜੇ ਬੱਚੇ 'ਚ ਕਿਹੜੀ ਕੁਆਲਿਟੀ ਹੈ ਅਤੇ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਹਾਂ।
ਹੂੰ ਹੂੰ ਹੂੰ
ਤੋ ਹੋ ਸਕਦਾ ਉਹ ਡਰਾਇੰਗ 'ਚ ਅੱਛਾ ਨਾ ਹੋਵੇ, ਪਰ ਉਹ ਸਿੰਗਿੰਗ 'ਚ ਅੱਛਾ ਹੋਵੇ ਜਾਂ ਗੇਮਸ ਵਿੱਚ ਅੱਛਾ ਹੋਵੇ।
ਹੂੰ ਹਾਂ ਹਾਂ।
ਤੋ ਵੱਖਰੇ ਵੱਖਰੇ ਬੱਚਿਆਂ ਦੀਆਂ ਜਿਹੜੀਆਂ ਕੁਆਲਿਟੀਜ਼ ਅਲੱਗ-ਅਲੱਗ ਹੁੰਦੀਆਂ ਨੇ।
ਤੁਸੀਂ ਬਹੁਤ ਸੋਹਣੀ ਗੱਲ ਕੀਤੀ ਕਿ ਹਰ ਬੱਚਾ ਸਾਰੀਆਂ ਚੀਜ਼ਾਂ 'ਚ ਨਹੀਂ ਹੁੰਦਾ, ਕਿਸੇ ਨਾ ਕਿਸੇ 'ਚ ਕੋਈ ਨਾ ਕੋਈ ਗੁਣ ਹੁੰਦਾ।
ਬਿਲਕੁਲ ਬਿਲਕੁਲ ਮੈਮ। ਜੀ ਮੈਮ।
ਪਰ ਬਹੁਤ ਸਾਰੇ ਮਾਪੇ ਨੂੰ ਐਂ ਲੱਗਦਾ ਨਹੀਂ ਸਾਡਾ ਬੱਚਾ ਮੈਥ 'ਚ ਵੀ ਪੂਰੇ ਨੰਬਰ ਲਵੇ, ਅੰਗਰੇਜ਼ੀ ਦਾ ਵੀ ਮਾਹਰ ਹੋਵੇ, ਪੰਜਾਬੀ ਵੀ ਸੋਹਣੀ ਲਿਖਦਾ ਹੋਵੇ, ਡਰਾਇੰਗ ਵੀ ਸੋਹਣੀ ਹੋਵੇ ਤੇ ਖੇਡ ਖੇਡ ਦੇ ਵਿੱਚ ਵੀ ਉਹ ਨੰਬਰ 1 ਹੋਵੇ।
ਜੀ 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 ਜੀ।
ਇੱਦਾਂ ਦੀ ਸੋਚ ਹਰ ਮਾਪੇ ਸੋਚਦੇ ਨੇ। ਮੈਨੂੰ ਲੱਗਦਾ ਵੀ ਇੱਦਾਂ ਸੋਚ ਕੇ ਉਹ ਆਪਣੇ ਬੱਚੇ ਤੇ ਇੱਕ ਵੱਖਰਾ ਪ੍ਰੈਸ਼ਰ ਪਾ ਦਿੰਦੇ ਨੇ।
ਬਿਲਕੁਲ ਮੈਮ, ਮੇਰੇ ਹਿਸਾਬ ਦੇ ਨਾਲ ਮੈਂ ਸਾਈਕੋਲੋਜੀ ਵੀ, ਕਿਉਂਕਿ ਅਸੀਂ ਬੱਚੇ ਨੂੰ ਇੰਨੇ ਚਿਰ ਦੇ ਬੱਚਿਆਂ ਨਾਲ ਕੰਮ ਕਰਦੇ ਹਾਂ, ਤਾਂ ਬੱਚੇ ਦੀ ਸਾਈਕੋਲੋਜੀ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਜਾਣਦੇ ਹਾਂ।
ਹਾਂਜੀ। ਹੂੰ
ਅਗਰ ਅਸੀਂ ਬੱਚੇ ਨੂੰ ਕੋਈ ਵੀ ਚੀਜ਼ ਪ੍ਰੈਸ਼ਰਾਈਜ਼ ਕਰਕੇ ਕਰਾਵਾਂਗੇ ਤੇ ਬੱਚਾ ਨਹੀਂ ਕਰ ਪਾਉਂਦਾ।
ਹਾਂਜੀ
ਜਦੋਂ ਅਸੀਂ ਬੱਚੇ ਨੂੰ ਥੋੜ੍ਹਾ ਜਿਹਾ ਟਾਈਮ ਦਿੰਦੇ ਹਾਂ ਕਿ ਤੂੰ ਆਪਣੇ ਹਿਸਾਬ ਦੇ ਨਾਲ ਦੱਸ ਤੇਰੀ ਕੀ ਰੁਚੀ ਹੈ, ਤੂੰ ਕਿੱਥੇ ਕੰਮ ਕਰਨਾ ਚਾਹੁੰਦਾ। ਮੈਡਮ, ਇੱਥੇ ਮੈਂ 3 ਇਡੀਅਟਸ ਦੀ ਐਗਜ਼ਾਮਪਲ ਦੇਣਾ ਚਾਹੂੰਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਆਪਾਂ ਸਾਰਿਆਂ ਨੇ ਪਿਕਚਰ ਦੇਖੀ ਹੋਣੀ, ਬੱਚਿਆਂ ਨੇ ਵੀ ਦੇਖੀ ਆ, ਪੇਰੈਂਟਸ ਨੇ ਵੀ ਦੇਖੀ ਆ, ਕਿ ਜੇ ਬੱਚੇ ਦੀ ਰੁਚੀ ਦੇ ਹਿਸਾਬ ਨਾਲ ਕੰਮ ਕੀਤਾ ਜਾਏ ਤਾਂ ਬੱਚਾ ਬਹੁਤ ਡਿਵੈਲਪਮੈਂਟ ਕਰਦਾ, ਬੜਾ ਬੱਚਾ ਸਕਸੈਸਫੁਲ ਹੋ ਜਾਂਦਾ।
ਹਾਂਜੀ। ਹਾਂ ਹਾਂ
ਤੇ ਜੇ ਅਸੀਂ ਬੱਚੇ ਨੂੰ ਕਿਸੇ ਵੀ ਚੀਜ਼ ਲਈ ਪ੍ਰੈਸ਼ਰਾਈਜ਼ ਕਰਦੇ ਆ ਤਾਂ ਮੈਨੂੰ ਲੱਗਦਾ ਬੱਚਾ ਜਿਹੜੇ ਆ ਉਹ ਅੱਛਾ ਕਰ ਹੀ ਨਹੀਂ ਪਾਉਂਦਾ, ਕਿਉਂਕਿ ਬੱਚਾ ਹਮੇਸ਼ਾ ਡਰਿਆ ਡਰਿਆ ਰਹੇਗਾ ਕਿ ਮੇਰੇ ਪੇਰੈਂਟਸ ਨੇ ਕਹਿਣਾ ਇੱਥੇ ਅੱਛਾ ਕਿਉਂ ਨਹੀਂ ਕੀਤਾ।
ਹਾਂ ਹੂੰ ਹੂੰ
ਤਾਂ ਜੇ ਉਹਨੂੰ ਇਹ ਫਰੀਡਮ ਦਿੱਤੀ ਜਾਏ ਕਿ ਨਹੀਂ, ਤੁਸੀਂ ਕੁਝ ਵੀ ਕਰਨਾ ਚਾਹੋ ਕਰ ਸਕਦੇ ਹੋ, ਤਾਂ ਮੈਨੂੰ ਲੱਗਦਾ ਉਹ ਇੱਕ ਬੜੀ ਸਕਸੈਸਫੁਲ ਲਾਈਫ ਜਿਹੜੀ ਆ ਉਹ ਆਪਣੀ ਬਣਾਏਗਾ।
ਹੂੰ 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 ਕਰ ਸਕਦੇ ਆ। ਸੋ ਮੈਡਮ ਗੁਰਿੰਦਰਜੀਤ ਜੀ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਸਾਨੂੰ ਇੰਨੀ ਵਧੀਆ ਜਾਣਕਾਰੀ ਦਿੱਤੀ, ਬਹੁਤ ਬਹੁਤ ਸ਼ੁਕਰੀਆ ਜੀ।
Thank you ma'am, thank you so much ਜੀ।
ਸੋ ਸਾਡੇ ਨਾਲ ਸਨ ਮੈਡਮ ਗੁਰਿੰਦਰ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਅਸੀਂ ਬੱਚਿਆਂ ਨੂੰ ਉਹਨਾਂ ਦੇ ਚੰਗੇ ਭਵਿੱਖ ਲਈ ਕਿਵੇਂ ਤਿਆਰ ਕਰ ਸਕਦੇ ਹਾਂ।
ਸੋ ਇਹ ਚਰਚਾ, ਇਹ ਗੱਲਬਾਤ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਜਾਂਦੇ ਜਾਂਦੇ ਅਸੀਂ ਇੱਕ ਵਾਰ ਤੋਂ ਫੇਰ ਤੁਹਾਨੂੰ ਕਹਾਂਗੇ ਕਿ ਹਰ ਬੱਚੇ ਦੇ ਵਿੱਚ ਇੱਕ ਵੱਖਰਾ ਹੀ ਗੁਣ ਹੁੰਦਾ ਹੈ, ਸਮੇਂ ਰਹਿੰਦਿਆਂ ਉਸ ਗੁਣ ਨੂੰ ਪਹਿਚਾਨਣਾ ਹੀ ਇੱਕ ਕਲਾ ਹੁੰਦੀ ਹੈ। ਸੋ ਆਪਣੇ ਬੱਚੇ ਦੇ ਗੁਣ ਨੂੰ ਜ਼ਰੂਰ ਪਹਿਚਾਨੋ ਤੇ ਗਰਮੀਆਂ ਦੀਆਂ ਇਹਨਾਂ ਛੁੱਟੀਆਂ ਨੂੰ ਸਹੀ ਢੰਗ ਨਾਲ ਜ਼ਰੂਰ ਵਰਤੋ। ਸੋ ਅੱਜ ਦਾ ਇਹ ਪ੍ਰੋਗਰਾਮ ਇੱਥੇ ਹੀ ਖਤਮ ਕਰਨ ਦੀ ਮੈਨੂੰ ਸ਼ੀਤਲ ਠਾਕੁਰ ਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ ਮੈਮ।